ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ? ਉਮੀਦ ਕਰਦੇ ਹੋ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਤਾਜ਼ੇ ਨਾਰੀਅਲ ਦੀ ਬਰਫੀ। ਇਹ ਆਪਾਂ ਇੱਕ ਨਾਰੀਅਲ ਲੈ ਲਿਆ ਤੇ ਇੱਕ ਹਰਾ ਨਾਰੀਅਲ ਹੁੰਦਾ ਤੇ ਇਹ ਉੱਪਰੋਂ ਥੋੜਾ ਸੁੱਕਾ ਹੁੰਦਾ, ਵਿੱਚੋਂ ਇਹ ਵੀ ਹਰਾ ਹੀ ਹੁੰਦਾ। ਆਹ ਦੇਖੋ, ਪਾਣੀ ਹੈ ਜਿਹੜਾ ਨਿਕਲਿਆ ਇਹਦੇ ਵਿੱਚੋਂ। ਤੇ ਉਹ ਹਰੇ ਨਾਰੀਅਲ ਦੇ ਵਿੱਚ ਮਲਾਈ ਹੁੰਦੀ ਹੈ ਤੇ ਇਹਦੇ ਵਿੱਚ ਗਿਰੀ ਬਣੀ ਵੀ ਹੁੰਦੀ ਹੈ ਪੂਰੀ। ਤੇ ਪਾਣੀ ਹੈ ਜਿਹੜਾ ਉਨਾ ਹੀ ਇਹਦੇ ਵਿੱਚੋਂ ਨਿਕਲ ਆਉਂਦਾ, ਉਨਾ ਹੀ ਉਹ ਚੋਂ ਨਿਕਲ ਆਉਂਦਾ। ਤੇ ਮੈਨੂੰ ਜ਼ਿਆਦਾ ਵਧੀਆ ਇਹ ਲੱਗਦਾ ਹੁੰਦਾ, ਹਰਾ ਨਾਰੀਅਲ ਆ ਜਿਹੜਾ ਉਹ ਆਪਾਂ ਪੀ ਕੇ ਉੱਦਾਂ ਹੀ ਸੁੱਟ ਦਿੰਦੇ ਹਾਂ, ਮਲਾਈ ਵੀ ਨਹੀਂ ਕੱਢਦੇ ਹੈਗੇ। ਤੇ ਪਾਣੀ ਆ ਜਿਹੜਾ ਉਨਾ ਹੀ ਇਹਦੇ ਵਿੱਚੋਂ ਨਿਕਲਦਾ। ਤੇ ਇਹਦੇ ਵਿੱਚੋਂ ਦੇਖੋ ਤੁਸੀਂ ਕਿੱਡੀ ਗਿਰੀ ਨਿਕਲ ਆਉਂਦੀ ਹੈ। ਤੇ ਹੁਣ ਆਪਾਂ ਗਿਰੀ ਆ ਜਿਹੜੀ ਕੱਢ ਲੈਣੀ ਆ ਇਹਦੇ ਵਿੱਚੋਂ ਖੋਪੇ ਦੀ। ਆ ਦੇਖੋ ਇਸ ਤਰ੍ਹਾਂ, ਤੇ ਕਿੰਨੀ ਵਧੀਆ ਗਿਰੀ ਹੈ ਜਿਹੜੀ ਬਣੀ ਪਈ ਹੈ ਇਹਦੇ ਵਿੱਚ ਤੇ ਨਿਕਲ ਰਹੀ ਹੈ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜਿਹੜੇ ਆਪਣੇ ਚੈਨਲ ਤੇ ਨਵੇਂ ਹੁੰਦੇ ਹੋ। ਤੇ ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਪਰ ਕਰਿਆ ਜ਼ਰੂਰ ਕਰੋ ਜੀ। ਵੀਡੀਓ ਨੂੰ ਦੇਖ ਕੇ ਉੱਦਾਂ ਹੀ ਛੱਡ ਕੇ ਨਾ ਜਾਇਆ ਕਰੋ, ਵੀਡੀਓ ਨੂੰ ਲਾਈਕ ਚਾਹੇ ਡਿਸਲਾਈਕ ਜ਼ਰੂਰ ਕਰਿਆ ਕਰੋ। ਲਓ ਜੀ, ਇਹਨੂੰ ਆਪਾਂ ਛਿੱਲ ਲਿਆ ਉੱਪਰੋਂ, ਉੱਪਰਲਾ ਜਿਹੜਾ ਲਾਲ ਜਿਹਾ ਪਾਰਟ ਹੁੰਦਾ ਉਹ ਲਾਹ ਦਿੱਤਾ। ਜੇ ਤੁਸੀਂ ਰੱਖਣਾ ਤਾਂ ਰੱਖ ਵੀ ਸਕਦੇ ਹੋ। ਫਿਰ ਬਰਫੀ ਦਾ ਕਲਰ ਹੈ ਜਿਹੜਾ ਥੋੜ੍ਹਾ ਜਿਹਾ ਵਧੀਆ ਨਹੀਂ ਆਉਣਾ, ਤੇ ਜੇ ਆਪਾਂ ਲਾਹ ਦਈਏ ਤਾਂ ਫਿਰ ਬਰਫੀ ਹੈ ਜਿਹੜੀ ਚਾਹੇ ਲੱਡੂ ਆ ਵਾਈਟ ਬਣਨਗੇ। ਤੇ ਬਰਫੀ ਬਣਾ ਲਓ, ਲੱਡੂ ਬਣਾ ਲਓ, ਪੇੜੇ ਬਣਾ ਲਓ, ਜੋ ਵੀ ਸ਼ੇਪ ਦੇਣੀ ਹੈ ਤੁਸੀਂ ਦੇ ਸਕਦੇ ਹੋ, ਤੇ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਉਹ ਜਿਹੜੇ ਆਪਾਂ ਲਾਏ ਸੀ ਉੱਪਰੋਂ, ਉਹ ਆਪਾਂ ਖੀਰ ਦੇ ਵਿੱਚ ਪਾ ਸਕਦੇ ਹਾਂ, ਇਦਾਂ ਹੀ ਸਾਂਭ ਕੇ ਰੱਖ ਦਿੰਦੇ ਹਾਂ ਫਰਿੱਜ ਦੇ ਵਿੱਚ। ਤੇ ਇਹ ਪਾਣੀ ਆ ਜਿਹੜਾ ਆਪਾਂ ਇਦਾਂ ਹੀ ਪੀ ਲੈਣਾ, ਪੁਣ ਲਿਆ ਇਹਨੂੰ। ਦੇਖੋ, ਪਾਣੀ ਦਾ ਵੀ ਇੱਕ ਗਲਾਸ ਨਿਕਲਿਆ ਤੇ ਇੰਨਾ ਕੁ ਹਰੇ ਨਾਰੀਅਲ ਦੇ ਵਿੱਚੋਂ ਨਿਕਲਦਾ ਹੁੰਦਾ। ਤੇ ਇਹਦੇ ਵਿੱਚੋਂ ਗਿਰੀ ਨਿਕਲ ਆਈ ਹੈ, ਦੇਖੋ ਕਿੱਡੀ ਵੱਡੀ, ਤੇ ਉਹਦੇ ਵਿੱਚੋਂ ਮਲਾਈ ਹੁੰਦੀ ਆ, ਉਹ ਆਪਾਂ ਪੀਂਦੇ ਨਹੀਂ ਹੈਗੇ, ਉੱਦਾਂ ਹੀ ਸੁੱਟ ਦਿੰਦੇ ਹਾਂ ਉਹਨੂੰ। ਤੇ ਮੇਰੇ ਹਿਸਾਬ ਨਾਲ ਇਹ ਫਾਇਦੇ 'ਚ ਰਹਿੰਦਾ। ਤੇ ਬਾਕੀ ਦੋ ਇਹਦੇ ਵਿੱਚ ਆਪਾਂ ਹਰੀਆਂ ਇਲਾਇਚੀਆਂ ਪਾਈਆਂ ਨੇ ਫਲੇਵਰ ਵਾਸਤੇ। ਤੇ ਹੁਣ ਇਹਨਾਂ ਨੂੰ ਆਪਾਂ ਛੋਟੇ ਛੋਟੇ ਪੀਸ ਕਰਕੇ ਤੇ ਗ੍ਰਾਈਂਡ ਕਰ ਲੈਣਾ ਹੈਗਾ। ਤੇ ਲੋ ਜੀ, ਗ੍ਰਾਈਂਡ ਕਰ ਲਿਆ ਆਪਾਂ ਇਹਨਾਂ ਨੂੰ। ਤੇ ਹੁਣ ਇੱਕ ਪਲੇਟ ਦੇ ਵਿੱਚ ਆਪਾਂ ਕੱਪ ਰੱਖਿਆ ਤੇ ਕੱਪ ਮਿਣ ਕੇ ਇਹਦੇ ਵਿੱਚੋਂ ਆਪਾਂ ਕੱਢ ਲੈਂਦੇ ਹਾਂ, ਕਿਉਂਕਿ ਮੇਜਰਮੈਂਟ ਆ ਜਿਹੜਾ ਜੇ ਲਾ ਲਈਏ ਤਾਂ ਫਿਰ ਚੀਜ਼ ਆ ਜਿਹੜੀ ਵਧੀਆ ਬਣਦੀ ਹੈ। ਤੇ ਜੇ ਆਪਾਂ ਅੰਦਾਜ਼ੇ ਨਾਲ ਪਾ ਦਈਏ, ਕਈ ਵਾਰ ਕੋਈ ਰੈਸਪੀ ਇੱਦਾਂ ਦੀ ਹੁੰਦੀ ਹੈ ਵੀ ਅੰਦਾਜ਼ੇ ਨਾਲ ਪਾਈ ਵਧੀਆ ਨਹੀਂ ਬਣਦੀ, ਵੀ ਉਹਨੂੰ ਮਿਣ ਕੇ ਪਾਉਣਾ ਪੈਂਦਾ।
ਤੇ ਇਹ ਆਪਣੇ ਕੋਲ ਇੱਕ ਕੱਪ ਆ ਜਿਹੜਾ ਬਣ ਗਿਆ ਨਾਰੀਅਲ ਦਾ, ਦੇਖੋ ਪੀਸ ਕੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਦੁੱਧ ਪਾ ਲਿਆ ਸੀ, ਦੋ ਤਿੰਨ ਚਮਚੇ। ਪਾਣੀ ਪਾ ਸਕਦੇ ਹੋ ਤੁਸੀਂ, ਕਿਉਂਕਿ ਸੁੱਕਾ ਫਿਰ ਪੀਸਿਆ ਨਹੀਂ ਜਾਂਦਾ ਸੀ। ਤੇ ਇਸ ਤਰ੍ਹਾਂ ਬਹੁਤ ਹੀ ਆਸਾਨੀ ਦੇ ਨਾਲ ਪੀਸਿਆ ਗਿਆ ਇਹ, ਬਹੁਤ ਹੀ ਵਧੀਆ। ਤੇ ਹੁਣ ਇੱਧਰ ਆਪਾਂ ਕੜਾਹੀ ਰੱਖੀ ਹੈ, ਇਹਦੇ ਵਿੱਚ ਤਿੰਨ ਕੁ ਚਮਚ ਆਪਾਂ ਦੇਸੀ ਘਿਓ ਦੇ ਪਾ ਲਏ ਆ, ਜ਼ਿਆਦਾ ਨਹੀਂ ਪਾਉਣੇ ਕਿਉਂਕਿ ਨਾਰੀਅਲ 'ਚ ਵੀ ਤੇਲ ਹੁੰਦਾ, ਜਦੋਂ ਇਹ ਪੱਕਿਆ ਤੇ ਇਹਦੇ ਵਿੱਚ ਤੇਲ ਆ ਜਿਹੜਾ ਨਿਕਲ ਆਉਣਾ ਹੈਗਾ। ਤੇ ਹੁਣ ਆਪਾਂ ਇੱਕ ਕੱਪ ਜਿਹੜਾ ਮਿਣ ਕੇ ਰੱਖਿਆ ਸੀ ਨਾਰੀਅਲ ਦਾ, ਉਹ ਪਾ ਦੇਣਾ ਇਹਦੇ ਵਿੱਚ। ਤੇ ਇਹਨੂੰ ਹਿਲਾਉਂਦੇ ਰਹਾਂਗੇ, ਛੱਡਣਾ ਨਹੀਂ ਹੈਗਾ ਤਾਂ ਕਿ ਥੱਲੇ ਨਾ ਲੱਗੇ। ਥੱਲੇ ਲੱਗ ਗਿਆ ਫਿਰ ਟੇਸਟ ਆ ਜਿਹੜਾ ਖਰਾਬ ਹੋ ਜਾਣਾ ਲੱਡੂਆਂ ਦਾ। ਤੇ ਬਹੁਤ ਹੀ ਵਧੀਆ ਬਣ ਕੇ ਲੱਡੂ ਤਿਆਰ ਹੁੰਦੇ ਆ ਜੀ ਘਰੇ, ਤੇ ਬਾਜ਼ਾਰ 'ਚ ਬਹੁਤ ਹੀ ਮਹਿੰਗੇ ਮਿਲਦੇ ਆ, ਸੱਤ ਅੱਠ ਸੌ ਨੂੰ ਕਿੱਲੋ ਮਿਲਦੀ ਹੈ ਮਠਿਆਈ ਨਾਰੀਅਲ ਦੇ ਲੱਡੂ। ਤੇ ਘਰੇ ਆ ਜਿਹੜੇ ਬਹੁਤ ਹੀ ਸਸਤੇ ਦੇ ਵਿੱਚ ਬਣ ਜਾਂਦੇ ਆ, ਕਿਉਂਕਿ ਹੁਣ ਪੰਜਾਹ ਕੁ ਰੁਪਏ ਦਾ ਨਾਰੀਅਲ ਆਇਆ ਤੇ ਹੋਰ ਲਾ ਲਓ ਤੁਸੀਂ ਇੱਧਰ ਉੱਧਰ ਦਾ ਖਰਚਾ, ਸੌ ਕੁ ਰੁਪਇਆ ਮਸਾਂ ਹੀ ਆਇਆ ਹੋਊਗਾ, ਤੇ ਅੱਧਾ ਕਿੱਲੋ ਦੇ ਨੇੜੇ ਬਣ ਜਾਣੀ ਹੈ ਇਹ ਬਰਫੀ ਆ ਚਾਹੇ ਲੱਡੂ ਆ ਬਣ ਜਾਣੇ ਇਹਦੇ। ਤੇ ਊਂ ਤੁਸੀਂ ਅੱਧਾ ਕਿੱਲੋ ਬਾਜ਼ਾਰ 'ਚ ਲਓਗੇ ਤਾਂ ਤਿੰਨ ਸਾਢੇ ਤਿੰਨ ਸੌ ਦੇ ਹੋਣਗੇ, ਸੱਤ ਅੱਠ ਸੌ ਨੂੰ ਕਿੱਲੋ ਹੈਗੀ ਹੈ ਇਹ ਮਠਿਆਈ। ਇਹ ਆਪਾਂ ਮਲਾਈ ਪਾ ਦਿੱਤੀ ਹੈ ਜੀ ਅੱਧਾ ਕੱਪ, ਚਾਹੋ ਤੁਸੀਂ ਖੋਆ ਵੀ ਪਾ ਸਕਦੇ ਹੋ ਤੇ ਤੁਸੀਂ ਮਿਲਕ ਪਾਊਡਰ ਵੀ ਪਾ ਸਕਦੇ ਹੋ। ਮੈਂ ਮਲਾਈ ਪਾਈ ਹੈ ਤਾਜ਼ੀ। ਤੇ ਬਣਾ ਕੇ ਤੁਸੀਂ ਤਿੰਨ ਚਾਰ ਦਿਨ ਵਾਸਤੇ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਵੀ ਸਕਦੇ ਹੋ, ਖਰਾਬ ਨਹੀਂ ਹੁੰਦੇ। ਤੇ ਬਾਹਰ ਥੋੜ੍ਹੇ ਜਿਹੇ ਜਲਦੀ ਮਹਿਕ ਜਾਂਦੇ ਆ ਇਹ, ਤੇ ਫਰਿੱਜ ਦੇ ਵਿੱਚ ਨਹੀਂ ਖਰਾਬ ਹੁੰਦੇ ਛੇਤੀ, ਤੇ ਰੱਖ ਵੀ ਸਕਦੇ ਹੋ ਤੁਸੀਂ। ਤੇ ਇਹ ਆਪਾਂ ਅੱਧਾ ਕੱਪ ਖੰਡ ਦਾ ਲਿਆ ਤੇ ਦੋ ਦੋ ਵਾਰੀ ਕਰਕੇ ਪਾ ਦੇਣੀ ਆ ਆਪਾਂ ਖੰਡ, ਕਿਉਂਕਿ ਇੱਕ ਵਾਰੀ ਜੇ ਆਪਾਂ ਖੰਡ ਸੁੱਟ ਦਾਂਗੇ ਨਾ ਸਾਰੀ ਤੇ ਫਿਰ ਉਹ ਜ਼ਿਆਦਾ ਹੀ ਪਾਣੀ ਜਿਹਾ ਬਣਾ ਦਿੰਦੀ ਹੈ ਖੰਡ, ਤੇ ਵਧੀਆ ਨਹੀਂ ਬਣਦਾ। ਫਿਰ ਦੋ ਵਾਰੀ ਆਪਾਂ ਖੰਡ ਇਹਦੇ ਵਿੱਚ ਮਿਲਾ ਦਾਂਗੇ। ਤੇ ਜਿਹੜਾ ਕੱਪ ਆਪਾਂ ਲਿਆ ਸੀਗਾ ਨਾਰੀਅਲ ਦਾ, ਤੇ ਉਦੋਂ ਅੱਧਾ ਕੱਪ ਹੈ ਜਿਹੜਾ ਇਹ ਹੈਗਾ, ਪੂਰਾ ਭਰ ਕੇ ਆਪਾਂ ਪਾਇਆ ਖੰਡ ਦਾ, ਤੇ ਕਾਫੀ ਰਹੂਗਾ। ਬਾਕੀ ਜੇ ਤੁਸੀਂ ਮਿੱਠਾ ਵੱਧ ਘੱਟ ਖਾਂਦੇ ਹੋ ਤਾਂ ਵੱਧ ਵੱਧ ਘੱਟ ਵੀ ਕਰ ਸਕਦੇ ਹੋ ਆਪਦੇ ਹਿਸਾਬ ਨਾਲ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰੋ ਜੀ ਮਠਿਆਈ, ਦੇਖੋ ਬਣ ਕੇ ਤਿਆਰ ਆ। ਇਹਦਾ ਇਸ ਤਰ੍ਹਾਂ ਜੋ ਡੋ ਜਿਹਾ ਬਣਨ ਲੱਗ ਜੇ, ਕੜਾਹੀ ਦੇ ਨਾਲੋਂ ਲਹਿਣ ਲੱਗ ਜੇ ਤੇ ਬਣ ਕੇ ਤਿਆਰ ਹੋ ਜਾਂਦਾ ਇਹ। ਹੁਣ ਆਪਾਂ ਗੈਸ ਆ ਜਿਹੜਾ ਬੰਦ ਕਰ ਦਿੱਤਾ ਤੇ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ, ਕਿਉਂਕਿ ਕੜਾਹੀ ਹੈ ਜਿਹੜੀ ਗਰਮ ਹੈ ਤੇ ਫਿਰ ਜਲਦੀ ਠੰਡਾ ਨਹੀਂ ਹੋਣਾ ਇਹਨੇ। ਤੇ ਪਲੇਟ ਦੇ ਵਿੱਚ ਪਾ ਲੈਂਦੇ ਹਾਂ, ਫਿਰ ਹੱਥ ਸਹਿੰਦਾ ਜਿਹਾ ਹੋ ਗਿਆ, ਫਿਰ ਇਹਦੇ ਲੱਡੂ ਵੱਟ ਲਾਂਗੇ ਆਪਾਂ। ਤੇ ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋ, ਚਾਹੋ ਤਾਂ ਤੁਸੀਂ ਬਰਫੀ ਵੀ ਬਣਾ ਸਕਦੇ ਹੋ ਇਹਦੀ। ਇਹਨੂੰ ਕਿਸੇ ਟਰੇ ਦੇ ਵਿੱਚ, ਪਲੇਟ ਦੇ ਵਿੱਚ ਸੈੱਟ ਕਰ ਦਿਓ ਤੇ ਫਿਰ ਉਹਦੇ ਪੀਸ ਕੱਟ ਲਓ, ਬਰਫੀ ਬਣ ਜਾਣੀ ਹੈ। ਤੇ ਇਸ ਤਰ੍ਹਾਂ ਜੇ ਆਪਾਂ ਵੱਟ ਕੇ ਇਹਦੇ ਲੱਡੂ ਬਣਾਵਾਂਗੇ ਤਾਂ ਲੱਡੂ ਬਣ ਜਾਣਗੇ।
ਤੇ ਬਣਦੇ ਬਹੁਤ ਹੀ ਵਧੀਆ ਇਹ, ਬਾਜ਼ਾਰ ਨਾਲੋਂ ਵੀ ਜ਼ਿਆਦਾ ਵਧੀਆ ਬਣਦੇ ਆ, ਕਿਉਂਕਿ ਬਾਜ਼ਾਰ 'ਚੋਂ ਆਪਾਂ ਚੀਜ਼ ਲਿਆਉਂਦੇ ਹਾਂ, ਹੁਣ ਤਿਉਹਾਰਾਂ ਦੇ ਦਿਨ ਚੱਲ ਪੈਣੇ ਆ ਤੇ ਮਠਿਆਈ ਆਪਾਂ ਲਿਆਉਂਦੇ ਹਾਂ ਦੀਵਾਲੀ ਨੂੰ, ਤੇ ਕਈ ਵਰਤ ਰੱਖਦੀਆਂ ਨਹੀਂ ਭੈਣਾਂ, ਵਰਤਾਂ ਨੂੰ ਵੀ ਲਿਆਉਂਦੀਆਂ ਹੈ ਨਾ, ਤੇ ਦੁਸਹਿਰਾ ਆ ਜਾਣਾ, ਤੇ ਕਿਉਂ ਨਾ ਆਪਾਂ ਘਰੇ ਹੀ ਬਣਾ ਲਈਏ, ਸਸਤੇ ਦੇ ਵਿੱਚ ਬਣ ਜਾਂਦੀ ਹੈ, ਨਾਲੇ ਪੂਰੀ ਸਾਫ਼ ਸਫਾਈ ਨਾਲ ਬਣਦੀ ਹੈ ਨਾ। ਚੀਜ਼ ਵੀ ਆਪਾਂ ਧਿਆਨ ਨਾਲ ਪਾਉਂਦੇ ਹਾਂ, ਕਿਹੜੀ ਚੰਗੀ ਮਾੜੀ ਪਾਉਣੀ ਹੈ, ਕਿਹੜੀ ਨਹੀਂ ਪਾਉਣੀ। ਤੇ ਬਾਹਰ ਤੁਹਾਨੂੰ ਪਤਾ ਅੱਜ ਕੱਲ੍ਹ ਪੈਸੇ ਦੀ ਹੈ ਸਭ ਨੂੰ, ਵੀ ਪੈਸਾ ਵੱਟ ਲਈਏ ਹੈ ਨਾ, ਚੀਜ਼ ਵੀ ਚੰਗੀ ਮਾੜੀ ਪਾ ਦਿੰਦੇ ਆ, ਤੇ ਬਾਅਦ 'ਚ ਫਿਰ ਆਪਾਂ ਬਿਮਾਰ ਹੁੰਦੇ ਹਾਂ ਖਾ ਕੇ ਬਾਹਰਲੀ ਚੀਜ਼। ਤੇ ਕਿਉਂ ਨਾ ਫਿਰ ਇਸ ਤਰ੍ਹਾਂ ਆਪਾਂ ਘਰੇ ਹੀ ਬਣਾਈਏ ਚੀਜ਼, ਤੇ ਨਾਲੇ ਬਹੁਤ ਹੀ ਵਧੀਆ ਬਣਦੀ ਹੈ ਤੇ ਨਾਲੇ ਆਪਾਂ ਨੂੰ ਬਣਾਉਣੀ ਆ ਜਾਂਦੀ ਹੈ। ਚਲੋ, ਤੇ ਦੇਖੋ ਲੱਡੂ ਆਪਣੇ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਆ। ਤੇ ਹੁਣ ਉੱਪਰੋਂ ਆਪਾਂ ਥੋੜ੍ਹੇ ਸਜਾ ਦਿੰਦੇ ਹਾਂ ਇਹਨਾਂ ਨੂੰ, ਬਦਾਮ ਲਾ ਦਿੰਦੇ ਹਾਂ, ਤੇ ਡਰਾਈ ਫਰੂਟ ਆ ਜਿਹੜਾ ਤੁਸੀਂ ਕੋਈ ਵੀ ਲਾ ਸਕਦੇ ਹੋ ਜਿਹੜਾ ਤੁਹਾਡੇ ਕੋਲ ਹੋਵੇ, ਤੇ ਜੇ ਨਾ ਹੋਵੇ ਤਾਂ ਵੀ ਇਦਾਂ ਹੀ ਬਹੁਤ ਵਧੀਆ ਲੱਗਦੇ ਆ ਇਹ ਲੱਡੂ, ਕਿਉਂਕਿ ਨਾਰੀਅਲ ਦੇ ਲੱਡੂ ਆ ਇਹ ਤੇ ਟੇਸਟ ਇਹਨਾਂ ਦਾ ਆਪਦਾ ਹੀ ਬਹੁਤ ਵਧੀਆ। ਤੇ ਉੱਪਰ ਥੋੜ੍ਹਾ ਜਿਹਾ ਆਪਾਂ ਇਹ ਫੂਡ ਕਲਰ ਲਾ ਦਿੰਦੇ ਆ, ਇਹ ਵੀ ਸਜਾਵਟ ਵਾਸਤੇ। ਵੱਡੇ ਰੈਸਟੋਰੈਂਟ ਤੁਸੀਂ ਦੇਖੀ ਹੋਣੀ ਮਠਿਆਈ ਇਸ ਤਰ੍ਹਾਂ ਬਣਾਈ ਹੋਈ, ਤੇ ਬਸ ਸਜਾਵਟ ਹੀ ਹੁੰਦੀ ਹੈ ਉੱਪਰੋਂ, ਆਪਾਂ ਨੂੰ ਦੇਖਣ 'ਚ ਸ਼ੀਸ਼ੇ 'ਚ ਕਿੰਨੀ ਸੋਹਣੀ ਲੱਗ ਰਹੀ ਹੁੰਦੀ ਹੈ ਹਨਾ। ਤੇ ਉਸ ਤਰ੍ਹਾਂ ਹੀ ਬਿਲਕੁਲ ਆਪਾਂ ਬਣਾ ਲਈ ਹੈ। ਤੇ ਲੋ ਜੀ, ਲੱਡੂ ਆਪਣੇ ਬਣ ਕੇ ਤਿਆਰ ਆ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ, ਜ਼ਰੂਰ ਬਣਾਇਓ ਤਿਉਹਾਰਾਂ ਦੇ ਦਿਨ ਤੇ, ਤੇ ਤੁਹਾਨੂੰ ਵੀ ਬਹੁਤ ਪਸੰਦ ਆਉਣਗੇ ਇਹ ਲੱਡੂ। ਤੇ ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਤੇ ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਤੇ। ਤੇ ਸਪੋਰਟ ਤੁਸੀਂ ਜ਼ਰੂਰ ਕਰਿਆ ਕਰੋ ਚੈਨਲ ਦੀ, ਤੇ ਜਾਂਦੇ ਜਾਂਦੇ ਤੁਸੀਂ ਲਾਈਕ ਕਰ ਜਿਆ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਕਈ ਵਾਰ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਕਰਿਆ ਜ਼ਰੂਰ ਕਰੋ, ਉੱਦਾਂ ਹੀ ਵੀਡੀਓ ਵੇਖ ਕੇ ਛੱਡ ਕੇ ਨਾ ਜਾਇਆ ਕਰੋ। ਤੇ ਲੱਡੂ ਆਪਣੇ ਬਣ ਕੇ ਤਿਆਰ ਆ। ਲਓ ਜੀ, ਇੱਧਰ ਵੀ ਆਪਾਂ ਥੋੜ੍ਹੇ ਬਦਾਮ ਲਾ ਦਿੰਨੇ ਆ ਕੱਟ ਕੇ, ਪਿਸਤਾ ਵੀ ਲਾ ਸਕਦੇ ਹੋ ਤੁਸੀਂ। ਤੇ ਬਹੁਤ ਹੀ ਸੁੰਦਰ ਲੱਡੂ ਆਪਣੇ ਬਣੇ ਆ ਜੀ, ਬਹੁਤ ਹੀ ਟੇਸਟੀ ਬਣੇ ਆ, ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰੋ ਇਹ ਲੱਡੂ। ਤੇ ਹੁਣ ਆਪਾਂ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਐਂਡ ਤੱਕ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਤੇ ਇਦਾਂ ਹੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਦੇਖੋ ਲੱਡੂ ਆਪਣੇ ਕਿੰਨੇ ਰਸੀਲੇ ਤੇ ਪੋਲੇ ਵਧੀਆ ਬਣੇ ਆ, ਤੋੜ ਕੇ ਦਿਖਾਤਾ ਤੁਹਾਨੂੰ ਆਪਾਂ। ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਆ ਸਾਰਿਆਂ ਦਾ ਬਹੁਤ ਬਹੁਤ।